ਇੱਥੇ ਬੀਜੇਪੀ ਵਾਲੇ ਵੀ ਆਏ ਹੋਣੇ ਦੋ ਚਾਰ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੇ ਪ੍ਰਧਾਨ ਮੰਤਰੀ ਨੂੰ ਕੋਈ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ 1600 ਕਰੋੜ ਰੁਪਏ ਕਹਿ ਕੇ ਗਏ ਸੀ, ਉਹ ਚੋਂ 1 ਰੁਪਈਆ ਤਾਂ ਦੇ ਦਿਓ ਪਹਿਲਾਂ। ਪਹਿਲਾਂ 1 ਰੁਪਈਆ ਹੀ ਜਾਰੀ ਕਰ ਦਿਓ, ਚਲੋ ਬਾਅਦ ਚ ਦੇਖ ਲਾਂਗੇ। ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਰਸਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ। ਚਲੋ ਸੰਕਟ ਵੇਲੇ ਪੰਜਾਬੀ ਆਪ ਆਪਦਾ ਪ੍ਰਬੰਧ ਕਰ ਲੈਣਗੇ, ਘੱਟੋ ਘੱਟ ਸਾਡੀਆਂ ਕੁਰਬਾਨੀਆਂ ਵਾਲੇ ਦਿਨ ਤਾਂ ਆ ਜਾਂਦੇ। ਅਸੀਂ ਉੱਥੇ ਸਾਰੇ ਇਹਨਾਂ ਨੂੰ ਬੁਲਾਵਾ ਭੇਜਿਆ ਕਿ ਆ ਜਾਓ, ਕੋਈ ਨਹੀਂ ਆਇਆ ਬੀਜੇਪੀ ਵਾਲਾ, ਨਾ ਕੋਈ ਆਉਣ ਦਿੱਤਾ ਉਹਨਾਂ ਨੇ। ਅਸੀਂ ਉਹਨਾਂ ਪਿੱਛੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਆਪ ਆਏ ਹੀ ਨਹੀਂ। ਕੋਈ ਗੱਲ ਨਹੀਂ, ਪਰਮਾਤਮਾ ਹੈ। ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਕਿਹਾ, ਕਹਿੰਦੇ ਆਏ ਨਹੀਂ। ਮੈਂ ਕਿਹਾ ਨਾ। ਕਹਿੰਦਾ ਪਰਮਾਤਮਾ ਹਰੇਕ ਨੂੰ ਇਹ ਵਡਭਾਗ ਨਹੀਂ ਦਿੰਦਾ ਸੇਵਾ ਕਰਨ ਦੇ, ਇਹ ਕਿਸੇ ਕਿਸੇ ਤੋਂ ਹੀ ਕੰਮ ਲੈਂਦਾ, ਉਹਨਾਂ ਦੀ ਕਿਸਮਤ 'ਚ ਹੈ ਨਹੀਂ ਸੀ। ਮੈਂ ਤਾਂ ਇਹੀ ਕਹਿ ਸਕਦਾ, ਹੋਰ ਮੈਂ ਕੀ ਕਹਿ ਸਕਦਾ ਹੁਣ। ਪਰ ਦੇਸ਼ ਦਾ ਹਿੱਸਾ ਹੈ ਪੰਜਾਬ। ਆ ਹੜ੍ਹਾਂ ਦੇ ਬਾਵਜੂਦ ਜਦੋਂ 5 ਲੱਖ ਏਕੜ ਸਾਡਾ ਬਰਬਾਦ ਹੋ ਗਿਆ ਫਸਲਾਂ, ਦਰਿਆ ਸਾਡੀਆਂ ਜ਼ਮੀਨਾਂ ਹੀ ਲੈ ਗਿਆ ਰੋੜ ਕੇ, ਇਹਦੇ ਬਾਵਜੂਦ ਵੀ 150 ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡ ਬਾਉਲ ਦੇ ਵਿੱਚ ਹੀ ਭਾਰਤ ਨੂੰ ਦੇ ਰਹੇ ਹਾਂ ਜੀ। 150 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ, 125 ਲੱਖ ਮੀਟ੍ਰਿਕ ਟਨ। ਅਸੀਂ ਇੰਨੇ ਸੰਕਟਾਂ ਦੇ ਬਾਵਜੂਦ ਵੀ ਦੇਸ਼ ਦਾ ਢਿੱਡ ਭਰ ਰਹੇ ਹਾਂ। 90% ਸਾਡੀਆਂ ਕੁਰਬਾਨੀਆਂ ਔਰ ਉਹ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਫੇਰ ਕੁਰਬਾਨੀਆਂ ਲਈ ਖੜੇ ਹਾਂ। ਕਦੇ ਸਾਡਾ ਚੰਡੀਗੜ੍ਹ ਦੇ ਹਮਲਾ ਕਰ ਦਿੰਦੇ ਆ, ਕਦੇ ਸਾਡੀ ਯੂਨੀਵਰਸਿਟੀ ਕਹਿੰਦੇ ਸਾਨੂੰ ਦੇ ਦਿਓ, ਕਦੇ ਕਹਿੰਦੇ BBMB ਸਾਡੀ ਹੈ, ਕਦੇ ਕਹਿੰਦੇ 26 ਜਨਵਰੀ 15 ਅਗਸਤ ਤੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਪੰਜਾਬ ਦੀ। ਮੈਂ ਹੈਰਾਨ ਆ ਵੀ ਕਾਹਦਾ ਦੁਸ਼ਮਣੀ ਕਾਹਦੀ ਹੈ ਸਾਡੇ ਪੰਜਾਬੀਆਂ ਨਾਲ? ਵੋਟਾਂ ਹੀ ਨਹੀਂ ਪਾਉਂਦੇ ਨਾ, ਹੋਰ ਕੀ ਹੈ? ਨਹੀਂ ਪਾਉਂਦੇ, ਇਹ 'ਚ ਕਿਹੜੀ ਗੱਲ ਹੈ? ਉਹ ਗੁਲਦਸਤਾ, ਮੈਂ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ, ਖਾਸ ਤੌਰ ਤੇ ਬੀਜੇਪੀ ਵਾਲਿਆਂ ਨੂੰ, ਕਿ ਗੁਲਦਸਤਾ ਉਹੀ ਵਧੀਆ ਲੱਗਦਾ ਜਿਹਦੇ 'ਚ ਹਰੇਕ ਰੰਗ ਦਾ ਫੁੱਲ ਹੋਵੇ, ਹਰੇਕ ਸੁਗੰਧ ਦਾ ਫੁੱਲ ਹੋਵੇ। ਤੁਸੀਂ ਚਾਹੁੰਦੇ ਹੋ ਗੁਲਦਸਤੇ 'ਚ ਇੱਕੋ ਹੀ ਰੰਗ ਦੇ ਫੁੱਲ ਹੋਣ, ਇਹ ਚੱਲਣਾ ਨਹੀਂ। ਪੰਜਾਬ ਦਾ ਰੰਗ ਹਮੇਸ਼ਾ ਅਲੱਗ ਰਿਹਾ ਹੈ, ਪੰਜਾਬ ਦੀ ਸੁਗੰਧ ਹਮੇਸ਼ਾ ਅਲੱਗ ਰਹੀ ਹੈ, ਰਹੂਗੀ। ਤੁਸੀਂ ਸਾਨੂੰ ਨਾ ਆਪਦੇ ਰੰਗਾਂ 'ਚ ਰੰਗਣ ਦੀ ਕੋਸ਼ਿਸ਼ ਕਰੋ। ਸਾਡੀ ਆਪਣੀ ਸੋਚ ਹੈ, ਸਾਡਾ ਆਪਣਾ ਸਿਧਾਂਤ ਹੈ। ਸੋ ਇਸ ਕਰਕੇ ਮੈਂ ਬਹੁਤ ਜ਼ਿਆਦਾ ਧੰਨਵਾਦ ਇਸ ਗੱਲੇ ਕਰਦਾ ਕਿ ਲੋਕਾਂ ਨੇ ਸਬਰ ਰੱਖਿਆ ਔਰ ਲੋਕਾਂ ਨੇ ਜੋ ਕਿਹਾ ਕਿ ਸਾਨੂੰ ਆਹ ਚਾਹੀਦਾ, ਹੁਣ ਸਾਨੂੰ ਆਹ ਚਾਹੀਦਾ, ਕੋਸ਼ਿਸ਼ ਅਸੀਂ ਕੀਤੀ ਕਿ ਕਿੱਥੇ ਕਿੱਥੇ ਤੱਕ ਪਹੁੰਚਾਈਏ। ਇੱਕ ਦੋ ਪੁਲ ਨੇ ਜਿਹੜੇ ਟੁੱਟ ਗਏ, ਖਾਸ ਤੌਰ ਤੇ ਉਹ ਪੁਲ ਜਿਹੜੇ ਖਾਸ ਸੀਗੇ, ਜਿਹੜੇ ਪਰਲੇ ਪਾਸੇ ਉੱਥੇ ਪਿੰਡ ਵੀ ਨੇ, ਉਹਨਾਂ ਦਾ ਵੀ ਅਸੀਂ ਦੁਬਾਰੇ ਬਣਾਉਣ ਦਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ।
ਸਕੂਲਾਂ ਦਾ ਨੁਕਸਾਨ ਹੋਇਆ, ਬਿਜਲੀ ਦੇ ਗ੍ਰਿਡ ਖੰਭਿਆਂ ਦਾ ਨੁਕਸਾਨ ਹੋਇਆ। 13,800 ਕਰੋੜ ਰੁਪਏ ਦਾ ਨੁਕਸਾਨ ਦਾ ਜਾਇਜ਼ਾ ਅਸੀਂ ਲਿਖ ਕੇ ਭੇਜਤਾ ਕੇਂਦਰ ਨੂੰ। ਨਹੀਂ ਤਾਂ ਅਸੀਂ ਆਪਣੇ ਵੱਲੋਂ ਤਾਂ ਪੂਰਾ ਕਰ ਹੀ ਰਹੇ ਹਾਂ, ਅਸੀਂ ਨਹੀਂ ਹਟਦੇ। ਜਿਉਂ-ਜਿਉਂ ਆਈ ਜਾਣਗੇ, ਅਸੀਂ ਤੁਹਾਡੇ ਵੱਲ ਖਜ਼ਾਨੇ ਦਾ ਮੂੰਹ ਖੋਲੀ ਜਾਵਾਂਗੇ। ਪਰ ਜਿਹੜੇ ਮੰਤਰੀ ਸਾਹਿਬਾਨ ਇੱਥੇ ਆਉਂਦੇ ਸੀ ਹਰ ਰੋਜ਼, ਅੱਜ ਵੀ ਆਏ ਹੋਏ ਮੇਰੇ ਖਿਆਲ ਖੇਤੀ ਮੰਤਰੀ ਅੰਮ੍ਰਿਤਸਰ, ਉਹ ਆ ਕੇ ਇੱਥੇ ਥੋੜਾ ਜਿਹਾ ਪਜਾਮਾ ਜਿਹਾ ਤਾਂਹ ਚੱਕ ਕੇ ਫੋਟੋਆਂ ਜਿਹੀਆਂ ਖਿਚਾ ਕੇ ਤੁਰ ਜਾਂਦੇ ਸੀ। ਕਹਿੰਦੇ ਸੀ ਦਿੱਲੀ ਜਾ ਕੇ ਰਿਪੋਰਟ ਦੇਵਾਂਗੇ। ਪਤਾ ਨਹੀਂ ਕਿਹੜੀ ਰਿਪੋਰਟ ਦਿੱਤੀ ਹੈ, ਅਜੇ ਤੱਕ ਤਾਂ ਦਿੱਲੀ ਤੋਂ ਕੋਈ ਰਿਪੋਰਟ ਆਈ ਨਹੀਂ ਮੇਰੇ ਕੋਲੇ ਕਿ ਭਈ ਆਹ ਸਾਡੇ ਮੰਤਰੀ ਨੇ ਦੱਸਿਆ ਸੀ ਤੇ ਆਹ ਲੈ ਲਓ। ਬਲਕਿ ਜਿਹੜੀਆਂ ਸਕੀਮਾਂ ਦਾ ਪੈਸਾ ਵੈਸੇ ਹੀ ਆਉਣਾ ਸੀ, ਜੇ ਹੜ੍ਹ ਨਾ ਵੀ ਆਏ ਹੁੰਦੇ ਤਾਂ ਵੀ ਹਰੇਕ ਕੇਂਦਰ ਸਰਕਾਰ ਹਰੇਕ ਸਟੇਟ ਨੂੰ ਉਹ ਹਿੱਸਾ ਦਿੰਦੀ ਹੈ ਉਹਨਾਂ ਸਕੀਮਾਂ ਦਾ। ਉਹਨਾਂ ਸਕੀਮਾਂ ਦਾ ਪੈਸਾ ਹੀ ਕਹੀ ਜਾਂਦੇ, ਇਹਨੂੰ ਹੁਣ ਤੁਸੀਂ 1600 ਕਰੋੜ ਚੋਂ ਕੱਟ ਲਓ। ਲੈ, ਉਹ ਤਾਂ ਊਂ ਵੀ ਆਉਣਾ ਸੀਗਾ ਜੀ, ਤੁਸੀਂ ਜਿਹੜਾ ਸਪੈਸ਼ਲ ਪੈਕੇਜ ਦੇ ਕੇ ਗਏ ਸੀ ਉਹ ਤਾਂ ਦੇ ਦਿਓ। ਅੱਛਾ, ਕੱਲਾ ਆਪਣਾ ਨਹੀਂ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ ਸੀ, ਹਿਮਾਚਲ ਵਾਲਾ ਵੀ ਇਹੀ ਰੋਣਾ ਰੋਂਦਾ ਸੀ, ਕਹਿੰਦਾ ਸਾਡੇ ਤਾਂ ਆਪ ਨਹੀਂ ਆਏ 1500 ਕਰੋੜ। ਮੈਂ ਕਿਹਾ ਸਾਡੇ ਕਿਹੜਾ ਆ ਗਿਆ 1600 ਕਰੋੜ? ਜੁਮਲੇ ਹੀ ਕਰ ਗਏ, ਜੁਮਲੇ ਹੀ ਛੱਡ, ਉਵੇਂ ਜਿਵੇਂ ਆਪਣਾ 15-15 ਲੱਖ ਆ ਗਿਆ ਹਰੇਕ ਦਾ, ਉਵੇਂ ਹੀ ਆ ਗਏ ਇਹ। ਸੋ ਵੀਰੋ, ਰਾਜਾ ਉਹ ਹੁੰਦਾ ਕਵੇ ਭਾਵੇਂ ਘੱਟ ਪਰ ਕਰਕੇ ਦਿਖਾਵੇ। ਉਹ ਗੱਲ ਕਵੇ ਹੀ ਨਾ, ਉਹ ਗੱਲ ਕਵੇ ਹੀ ਨਾ ਜਿਹੜੀ ਨਹੀਂ ਕਰ ਸਕਦਾ। ਜਨਤਾ ਸਬਰ ਕਰ ਲੈਂਦੀ ਹੈ। ਅਸੀਂ ਗਰੰਟੀਆਂ ਪੂਰੀਆਂ ਕਰ ਰਹੇ ਹਾਂ, 5 ਸਾਲ ਦੀ ਵਾਸਤੇ ਗਰੰਟੀਆਂ ਦਾ ਮੈਨੀਫੈਸਟੋ ਜਾਰੀ ਹੁੰਦਾ ਹੈ, ਪੂਰੀਆਂ ਕਰ ਰਹੇ ਹਾਂ। ਕਈ ਤਾਂ ਇਹੋ ਜਿਹੀਆਂ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਹੀਆਂ ਵੀ ਨਹੀਂ ਸੀ। ਟੋਲ ਪਲਾਜ਼ੇ ਬੰਦ ਕਰਨ ਵਾਸਤੇ ਅਸੀਂ ਕੁਝ ਨਹੀਂ ਲਿਖਿਆ ਸੀ, 18 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਕਰਤੇ। 64-65 ਲੱਖ ਰੁਪਈਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ, ਪੰਜਾਬੀਆਂ ਦਾ, ਆਹ ਟੋਲ ਪਲਾਜ਼ਿਆਂ ਦਾ। ਲਾਏ ਕਿਹਨੇ ਸੀ? ਆ ਤੁਹਾਡੇ ਵਾਲਿਆਂ ਨੇ, ਆਹੀ ਕੰਮ ਤੇ ਲੱਗੇ ਆ। ਪਰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਉਹ ਪਰਦਾ ਖੋਲਿਆ ਦੇਖੋ ਸੜਕ ਤੇ ਕਿਵੇਂ ਲੋਕ ਖੜੇ ਪਿੱਛੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਓਨਾ ਚਿਰ ਜੋ ਮਰਜ਼ੀ ਕਹੀ ਜਾਣ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਕੰਮ ਹੀ ਕਰਦਾ ਰਹੂੰਗਾ। ਮੈਂ ਤਾਂ ਪਬਲਿਕ ਦੇ ਲੇਖੇ ਲੱਗਿਆ ਹੋਇਆ ਹੁਣ। ਉਹਨਾਂ ਦੀ ਰਾਜਨੀਤੀ ਦਾ ਲੋਕਾਂ ਨੂੰ ਹੁਣ ਸਮਝ ਆਈ ਜਾਂਦੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਸਾਰਾ ਕੁਝ ਪਤਾ ਲੱਗ ਜਾਂਦਾ, ਪਹਿਲਾਂ ਕੀ ਕਹਿੰਦੇ ਸੀ, ਹੁਣ ਕੀ ਕਹਿੰਦੇ ਨੇ, ਪਹਿਲਾਂ ਕੀ ਬਿਆਨ ਦਿੱਤਾ ਸੀ, ਹੁਣ ਕੀ ਬਿਆਨ ਦਿੰਦੇ ਆ। ਆਹ ਇਲਾਕਾ ਵੀ ਨਸ਼ੇ ਤੋਂ ਪ੍ਰਭਾਵਿਤ ਸੀ, ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਵੱਡੇ ਵੱਡੇ ਸਮਗਲਰਾਂ ਦੇ ਘਰ ਢਹਿ ਰਹੇ ਨੇ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾ ਰਿਹਾ ਹੈ। ਜਿਹੜੇ ਕੋਈ ਗੋਲੀਆਂ ਗੋਲੀਆਂ ਚਲਾਉਂਦੇ ਫਿਰਦੇ ਆ ਜਿਹੜੇ ਸਮਗਲਰ, ਉਹਨਾਂ ਨੂੰ ਫੜਿਆ ਵੀ ਜਾ ਰਿਹਾ। ਜੇ ਕੋਈ ਮੂਹਰੋਂ ਗੋਲੀ ਚਲਾਉਂਦਾ ਤਾਂ ਫਿਰ ਉਹਨਾਂ ਤੇ ਗੋਲੀ ਬਰਾਬਰ ਆਉਂਦੀ ਹੈ, ਉਹ ਫਿਰ ਮਾਂ ਦੀਆਂ ਲੋਰੀਆਂ ਨਹੀਂ ਲੈ ਸਕਦੇ। ਉਹ ਲੋਕਾਂ ਤੇ ਗੋਲੀ ਚਲਾ ਕੇ ਮਾਂ ਦੀ ਗੋਦ 'ਚ ਲੋਰੀਆਂ ਨਹੀਂ ਮਿਲਦੀਆਂ, ਗੋਲੀਆਂ ਮਿਲਦੀਆਂ ਫਿਰ, ਕਿਉਂਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।
ਉਹ ਦੇਖੋ ਤਰਨ ਤਾਰਨ ਵਾਲੀ ਇਲੈਕਸ਼ਨ 'ਚ ਅਕਾਲੀ ਦਲ ਨੇ ਟਿਕਟ ਕਿਹਨੂੰ ਦਿੱਤੀ? ਗੈਂਗਸਟਰ ਦੀ ਸੱਸ ਨੂੰ। ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਤਾਂ ਟਿਕਟਾਂ ਦਿੰਦੇ ਨੇ। ਤੇ ਉਹ ਜਿਹੜਾ ਥਾਣੇ ਦੇ ਮੂਹਰੇ ਏਐਸਆਈ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹੋਇਆ ਗੋਲੀਆਂ ਨਾਲ ਭੁੰਨਤਾ ਸੀ, ਉਹ ਕਿਹੜੇ ਰਾਜ ਵੇਲੇ ਹੋਇਆ ਸੀ? ਇਹਨਾਂ ਦੇ ਰਾਜ ਵੇਲੇ। ਨਾਭੇ ਵਾਲੀ ਜੇਲ੍ਹ ਬ੍ਰੇਕ ਕਿਹਦੇ ਰਾਜ ਵੇਲੇ ਹੋਈ ਸੀ? ਇਹਨਾਂ ਵੇਲੇ। ਸਮਗਲਰ ਕਿਹਨੇ ਕਿਹਨੇ ਪੈਦਾ ਕੀਤੇ ਸੀ? ਇਹਨਾਂ ਨੇ। ਤੇ ਹੁਣ ਕਹਿੰਦੇ ਅਖੇ ਜੀ ਪੰਜਾਬ 'ਚ ਤਾਂ ਪੁਲਿਸ ਦਾ ਰਾਜ ਹੈ। ਲੈ, ਪੁਲਿਸ ਦਾ ਰਾਜ ਹੋਊਗਾ ਜਦੋਂ ਸਮਗਲਰ ਨੇ, ਤਾਂ ਪੁਲਿਸ ਤਾਂ ਜਾਊਗੀ ਉਹਨਾਂ ਦੇ ਪਿੱਛੇ। ਉਹ ਹਰਸਿਮਰਤ ਕੌਰ ਕਹਿੰਦੀ ਹੈ ਤਰਨ ਤਾਰਨ, ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਨਾ ਅਕਾਲੀ ਦਲ ਦਾ, ਉਦੋਂ ਕੋਈ ਚਿੱਟੇ ਦਾ ਨਾਂ ਨਹੀਂ ਜਾਣਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਬੀਬਾ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਲੋਕ, ਉਦੋਂ ਨਹੀਂ ਨਾਂ ਜਾਣਦਾ ਸੀ ਕੋਈ। ਉਹ ਸਿੱਧੇ ਹੀ ਪੁੱਛਦੇ ਸੀ ਮੁੰਡੇ ਇੱਕ ਦੂਜੇ ਨੂੰ, ਥੋੜਾ ਜਿਹਾ ਮਜੀਠੀਆ ਹੈਗਾ? ਉਹ ਕਹਿੰਦਾ ਮੇਰੇ ਕੋਲ ਤਾਂ 2 ਗ੍ਰਾਮ ਆਪਦੇ ਜੋਗਾ ਹੀ ਹੈ, ਤੂੰ ਹੋਰ ਕਿਤੋਂ ਪ੍ਰਬੰਧ ਕਰ ਲਾ। ਚਿੱਟੇ ਦਾ ਨਾਂ ਨਹੀਂ ਜਾਣਦੇ ਸੀ। ਯਾਰ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਕੀ ਬੋਲ ਰਹੇ ਹੋ, ਅੱਗੇ ਜਵਾਬ ਵੀ ਕਿਹਨੇ ਦੇਣਾ ਇਹ ਵੀ ਸੋਚ ਲਿਆ ਕਰੋ, ਫਿਰ ਮੈਂ ਦੇਣਾ ਜਵਾਬ ਅੱਗਿਓਂ। ਬਾਅਦ ਚ ਘਰੇ ਲੜਦੇ ਰਹਿੰਦੇ ਇੱਕ ਦੂਜੇ ਨਾਲ ਵੀ ਆਹ ਕਿਉਂ ਬੋਲ ਰਹੇ ਉੱਥੇ ਐ ਮੌਕਾ, ਐਂ ਬੋਲੀ ਜਾਂਦੇ ਰਹਿੰਦੇ, ਐਵੇਂ ਕੁਛ ਹੀ ਕਹਿ ਦਿੰਦੇ ਯਾਰ, ਵੀ ਲੋਕਾਂ ਨੂੰ ਪਤਾ ਨਹੀਂ ਐਂ ਅਸੀਂ ਕਮਲੇ ਬਣਾ ਲਾਂਗੇ, ਬੁੱਧੂ ਬਣਾ ਲਾਂਗੇ। ਕਿਹਦੇ ਰਾਜ ਵੇਲੇ ਨਸ਼ਾ ਸ਼ੁਰੂ ਹੋਇਆ ਸੀ ਕਿਹਨੂੰ ਨਹੀਂ ਪਤਾ ਇਹ। ਸੋ ਇਹਨਾਂ ਨੇ ਸਾਡੀ ਜਵਾਨੀ, ਇਹਨਾਂ ਨੇ ਜੜ੍ਹਾਂ 'ਚ ਦਾਤੀ ਪਾਈ ਜਵਾਨੀ ਦੇ, ਸਾਡਾ ਬੁਢਾਪਾ ਇਹਨਾਂ ਨੇ ਰੋਲਿਆ, ਸਾਡਾ ਬਚਪਨ ਇਹਨਾਂ ਨੇ ਰੋਲਿਆ। ਕਹਿੰਦੇ 9ਵੀਂ ਤੱਕ ਕੋਈ ਬੱਚਾ ਫੇਲ ਹੀ ਨਾ ਕਰੋ। ਬਾਦਲ ਸਾਹਿਬ ਦੀ ਬਹੁਤ ਦੂਰਦਰਸ਼ੀ ਸੋਚ ਸੀ, ਵੱਡੇ ਬਾਦਲ ਸਾਹਿਬ ਦੀ, ਸੁਖਬੀਰ ਬਾਦਲ ਕਹਿੰਦਾ ਹੁੰਦਾ, ਇਹ ਸੋਚ ਸੀ ਉਹਨਾਂ ਦੀ। ਕਹਿੰਦੇ 9ਵੀਂ ਤੱਕ ਕੋਈ ਬੱਚਾ ਹੀ ਫੇਲ ਨਾ ਕਰੋ, ਬੱਚੇ ਦਾ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ। ਜਿਹੜੇ ਸਬਜੈਕਟ ਚੋਂ ਕਮਜ਼ੋਰ ਹੈ ਘੰਟਾ ਉਹਨੂੰ ਵੱਧ ਪੜ੍ਹਾ ਲਾਂਗੇ ਨਾ, ਬੱਚੇ ਨੂੰ ਵੀ ਪਤਾ ਪਾਸ ਤਾਂ ਹੋਣਾ ਹੀ ਹੋਣਾ, ਪੜ੍ਹਨ ਦੀ ਕੀ ਲੋੜ ਹੈ। 9ਵੀਂ ਤੱਕ ਕੋਈ ਬੱਚਾ ਫੇਲ ਨਾ ਕਰਤਾ, 10ਵੀਂ ਦੇ ਵਿੱਚ 50% ਊਂ ਫੇਲ ਹੋ ਗਏ, 50% ਫੇਲ ਮਰ ਗਏ, ਪਾਸ ਹੋ ਗਏ, 35% ਨੰਬਰ ਆ ਗਏ, 40 ਆ ਗਏ, ਉਹਦਾ ਕੋਈ ਫਾਇਦਾ ਨਹੀਂ, ਉਹਨੂੰ ਕੌਣ ਪੁੱਛਦਾ ਹੈ? ਚਲੋ ਜੀ ਕਹਿੰਦੇ ਹੁਣ ਆਟਾ ਦਾਲ ਸਕੀਮ 'ਚ ਲੈ ਲਓ ਇਹਨਾਂ ਨੂੰ, ਬਸ ਇਹ ਤਾਂ ਆਪਣੇ ਕੋਲੇ ਆ ਗਏ ਹੁਣ ਬਸ। ਆਹ ਸਕੀਮ ਸੀ ਇਹਨਾਂ ਦੀ, ਆਹ ਦੂਰਦਰਸ਼ੀ ਸੋਚ। ਅਸੀਂ ਚਾਹੁੰਦੇ ਹਾਂ, ਆਹ ਬੈਠੇ ਨੇ ਮਾਵਾਂ ਬੈਠੀਆਂ, ਆਹ ਲੋਕ ਬੈਠੇ, ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਬਤੌਰ ਮੁੱਖ ਮੰਤਰੀ ਕਹਿਣਾ ਚਾਹੁੰਦਾ, ਮੈਂ ਸਾਰੇ ਪਹਿਲਾਂ ਤੋਂ ਹੀ ਮੈਂ ਤਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਹਿੰਦਾ ਸੀ ਕਿ ਤੁਹਾਡੇ ਬੱਚੇ ਤੁਹਾਡੇ ਘਰਾਂ ਦੀ ਗਰੀਬੀ ਚੱਕਣਗੇ। ਜੇ ਤੁਹਾਡੇ ਜਵਾਕ ਪੜ੍ਹਨਗੇ, ਉਹ ਵੱਡੇ ਵੱਡੇ ਪੈਕੇਜਾਂ ਦੇ ਉੱਤੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਲੱਗਣਗੇ, ਤਾਂ ਤੁਹਾਡੇ ਘਰਾਂ ਦੇ ਨਕਸ਼ੇ ਬਦਲਣਗੇ। ਲਾਲ ਕਾਰਡ, ਹਰਾ ਕਾਰਡ, ਪੀਲੇ ਕਾਰਡ ਨਾਲ ਰੋਟੀ ਤਾਂ ਮਿਲ ਜੂ, ਪਰ ਤੁਹਾਡੇ ਘਰਾਂ ਦੇ ਨਕਸ਼ੇ ਨਹੀਂ ਬਦਲ ਸਕਦੇ।
ਅੱਜ ਪੰਜਾਬ ਦੇ ਮੁੱਖ ਮੰਤਰੀ ਮਾਝੇ ਦੀ ਧਰਤੀ ਤੇ ਝੂਠ ਬੋਲ ਰਹੇ ਸੀ ਤੇ ਝੂਠ ਵੀ ਰੱਜ ਕੇ ਬੋਲ ਰਹੇ ਸੀ। ਮੁੱਖ ਮੰਤਰੀ ਸਾਹਿਬ, ਮੈਂ ਇਹ ਨਹੀਂ ਕਹਿੰਦਾ ਪੰਜਾਬ ਦਾ ਪੈਸਾ ਹੀ ਪੰਜਾਬ ਦੇ ਲੋਕਾਂ ਦਾ, ਸੈਂਟਰ ਦਾ ਪੈਸਾ ਵੀ ਹੈ ਜਿਹੜਾ ਦੇਸ਼ ਦਾ, ਉਹ ਵੀ ਪੰਜਾਬ ਦਾ ਪੈਸਾ। ਪਰ ਅੱਜ ਤੁਸੀਂ ਸਵਾਲ ਖੜੇ ਕਰ ਰਹੇ ਸੀ ਉੱਥੇ ਕੇਂਦਰ ਤੇ ਇਹ ਕਿਉਂ ਨਾ ਦੱਸਿਆ ਵੀ ਜਿਹੜੇ ਚੈੱਕ ਵੰਡ ਰਹੇ ਹੋ ਤੇ ਨਹੀਂ, ਮੈਂ ਮੀਡੀਆ ਨੂੰ ਇਹ ਕਹਿਣਾ ਵੀ ਇਹਨਾਂ ਨੂੰ ਅਗਲੀ ਵਾਰ ਸਵਾਲ ਪੁੱਛਣ ਵੀ ਇਹ ਝੂਠ ਆ ਜਾਂ ਸੱਚ ਆ, ਜਦੋਂ ਵੀ ਇਹ ਬਾਹਰ ਆਉਣ। ਇਹਨਾਂ ਨੇ ਉੱਥੇ ਕਿਹਾ ਵੀ ਸੈਂਟਰ ਤੋਂ ਪੈਸਾ ਨਹੀਂ ਆਇਆ। ਜਿੰਨੇ ਵੀ ਤੁਸੀਂ ਪੰਜਾਬ ਨੇ ਬਾਕੀ ਡਾਟਾ ਸ਼ਿਵ ਰਾਜ ਚੌਹਾਨ ਜੀ ਅੱਜ ਪੰਜਾਬ 'ਚ ਹੀ ਨੇ, ਕੱਲ ਵੀ ਪੰਜਾਬ 'ਚ ਨੇ, ਉਹ ਡਾਟੇ ਹੋਰ ਵੀ ਦੇਣਗੇ। ਇਹਨਾਂ ਨੇ ਘਰ ਮੰਗੇ ਪੰਜਾਬ ਸਰਕਾਰ ਨੇ ਵੀ 36,703 ਸਾਡੀਆਂ ਹੜ੍ਹਾਂ ਦੇ ਵਿੱਚ ਮਕਾਨ ਛੱਤਾਂ ਦੀਆਂ ਟੁੱਟੀਆਂ। ਹਰ ਜ਼ਿਲ੍ਹੇ ਦਾ ਡਾਟਾ ਮੈਂ ਪੋਸਟ ਵੀ ਕਰ ਦਿੰਦਾ। ਉਹ ਇਹਨਾਂ ਨੇ ਜਿਹੜਾ ਉਹ ਭੇਜਿਆ, ਉਹਦੇ ਵਿੱਚ ਤਕਰੀਬਨ ਜਿਹੜੇ ਨੇ ਹਰ ਜ਼ਿਲ੍ਹੇ ਵਾਈਜ਼ ਇਹਨਾਂ ਨੇ ਲਿਸਟ ਭੇਜੀ ਆ। ਉਹ ਜ਼ਿਲ੍ਹਿਆਂ ਦੀ ਜੇ ਮੈਂ ਲਿਸਟ ਗੱਲ ਕਰਾਂ ਤੇ ਉਹਦੇ ਵਿੱਚ ਟੋਟਲ ਜਿਹੜੇ ਆ ਸਭ ਤੋਂ ਵੱਧ ਅੰਮ੍ਰਿਤਸਰ ਸਾਹਿਬ, ਜਿਵੇਂ ਕੁਛ ਇਹਨਾਂ ਨੇ 2997 ਘਰ ਭੇਜੇ ਆ। ਇਸੇ ਤਰੀਕੇ ਨਾਲ ਇਹਨਾਂ ਨੇ ਫਿਰੋਜ਼ਪੁਰੋਂ 1602 ਭੇਜੇ ਆ। ਇਸੇ ਤਰੀਕੇ ਨਾਲ ਜਲੰਧਰ ਤੋਂ 2000 ਭੇਜੇ ਆ, 1500 ਪਠਾਨਕੋਟ ਚੋਂ ਭੇਜੇ ਆ, ਤਰਨਤਾਰਨ ਚ ਇਹਨਾਂ ਨੇ 2400 ਘਰ ਭੇਜੇ ਆ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਸੀ। ਗੁਰਦਾਸਪੁਰ ਇਹਨਾਂ ਨੇ 10,000 ਜਿਹੜੇ ਆ 926 ਮਕਾਨ ਇਹਨਾਂ ਨੇ ਭੇਜਿਆ ਗੁਰਦਾਸਪੁਰ ਤੋਂ, ਕਿਉਂਕਿ ਪਠਾਨਕੋਟ ਵੀ ਵਿੱਚ ਆਇਆ ਸੀ, ਉੱਥੋਂ ਇਹਨਾਂ ਨੇ 1134 ਘਰ ਭੇਜੇ ਆ। ਟੋਟਲ ਮੈਂ ਤੁਹਾਨੂੰ ਦੱਸ ਰਿਹਾ ਸੀ ਜਿਵੇਂ ਰਾਸ਼ੀ ਬਣੀ ਆ 587 ਕਰੋੜ। ਜਿਹੜਾ ਚੈੱਕ ਆਪ ਅਸੀਂ ਇਹਨਾਂ ਦੇ ਮੰਤਰੀ ਜੀ ਨੂੰ ਹੱਥ 'ਚ ਫੜਾਇਆ, ਉਹਦੇ ਵਿੱਚ ਇਹ ਜਿਹੜੇ ਟੋਟਲ ਇਹਨਾਂ ਦੇ ਘਰ ਨੇ 36,703 ਚੋਂ 1 ਲੱਖ ਜਿਹੜਾ ਇਹ 20,000 ਉਹ ਛੱਤ ਲਈ ਜਿਹਦੀ ਛੱਤ ਟੁੱਟ ਗਈ, 40,000 ਰੁਪਈਆ ਉਹਦੇ ਬਾਥਰੂਮ ਦਾ ਇਹਨਾਂ ਨੂੰ ਦਿੱਤਾ। ਟੋਟਲ ਮੈਂ ਜਿਹੜੀ ਰਕਮ ਤੁਹਾਨੂੰ ਇਹ 587 ਕਰੋੜ ਦੀ ਮੈਂ ਤੁਹਾਨੂੰ ਗੱਲ ਦੱਸੀ ਆ 24 ਲੱਖ। ਤੇ ਇਹ ਵੀ ਕਿਹਾ ਵੀ ਬਾਕੀ ਜਿੰਨੇ ਵੀ 10,000 20,000 ਜਿੰਨੇ ਵੀ ਘਰ ਹੋਰ ਕਰੋ ਉਹਦੇ ਪੈਸੇ ਵੀ ਤੁਹਾਨੂੰ ਕੇਂਦਰ ਦੇਗੀ, ਕਿਉਂਕਿ ਉਹ ਪੰਜਾਬ ਦੇ ਪੈਸੇ ਆ। ਇਹ ਗੱਲ ਨਹੀਂ ਦੱਸੀ। ਜਿਹੜੇ ਪੈਸੇ ਅੱਜ ਮਨਰੇਗਾ 'ਚ ਤੁਸੀਂ ਗੱਲ ਕੀਤੀ ਆ, ਇਹਨਾਂ ਨੇ ਗੱਲ ਕੀਤੀ ਆ ਵੀ ਘਰ ਬਣਾਉਣ ਦੀ ਜਾਂ ਪੈਸੇ ਦੀ, ਮਨਰੇਗਾ ਦਾ ਪੈਸਾ ਹੈ ਜਿਹੜਾ ਉਹ ਵੀ ਕੇਂਦਰ ਤੋਂ ਤੁਹਾਡੇ ਲਈ ਤੁਹਾਡਾ ਪੈਸਾ ਹੈ, ਰੂਰਲ ਡਿਵੈਲਪਮੈਂਟ ਲਈ ਉਹ ਵੀ ਆਉਂਦਾ ਹੈ, ਐਗਰੀਕਲਚਰ ਸਕੀਮਾਂ ਰਾਹੀਂ ਪੈਸਾ ਆ ਰਿਹਾ। ਤੇ ਨਾਲ ਹੀ ਜਿਹੜੀ ਕਿਸ਼ਤ ਆ ਜਿਹੜੀ 2000 ਰੁਪਇਆ ਆਉਂਦਾ ਕਿਸਾਨਾਂ ਦਾ ਆਪਣਾ ਵੀ ਆ ਹੁਣੀ ਪਿਛਲੇ ਕੁਝ ਦਿਨ ਪਹਿਲਾਂ ਇਹ ਸਾਰਿਆਂ ਨੂੰ ਪਈ ਆ। ਤਕਰੀਬਨ ਆਪਣਾ ਜਿਹੜਾ ਉਹ 1,11,000 ਜਿਹੜਾ ਹੈ ਉਹ ਡਾਟਾ ਹੈ ਜਿਹੜਾ ਭੇਜਿਆ ਹੋਇਆ, ਉਹਦੇ ਲਈ 222 ਕਰੋੜ ਰੁਪਈਆ, 222 ਕਰੋੜ ਰੁਪਈਆ ਉਹ ਵੀ ਜਿਹੜਾ ਖਾਤਿਆਂ 'ਚ ਕਿਸਾਨਾਂ ਦੇ ਜਾ ਚੁੱਕਿਆ ਹੈ। ਤੇ ਇਹ ਸਾਰੇ ਦਾ ਸਾਰਾ ਪੈਸਾ, ਮੇਰਾ ਕਹਿਣ ਦਾ ਭਾਵ ਇਹ ਆ ਵੀ ਇਹ ਸਾਰਾ ਪੈਸਾ ਹੈ ਜਿਹੜਾ ਕੇਂਦਰ ਤੋਂ ਆ ਰਿਹਾ। ਹੋਰ ਵੀ ਜਿੰਨਾ ਵੀ ਪੈਸਾ ਹੈ ਉਹ ਮੈਂ ਤੁਹਾਨੂੰ ਬਾਰ-ਬਾਰ ਦੱਸਦਾ ਰਹੂੰ ਤੇ ਇਹਨਾਂ ਦਾ ਝੂਠ ਆ ਜਿਹੜਾ ਉਹ ਤੁਹਾਡੇ ਮੂਹਰੇ ਪਰਦਾ ਫਾਸ਼ ਕਰਦਾ ਰਹੂੰ। ਇਹ ਝੂਠ ਬੋਲ ਰਿਹਾ, ਕੋਈ ਇਹ ਤੋਂ 20,000 ਨਹੀਂ ਦਿੱਤਾ ਜਾ ਰਿਹਾ, ਕੋਈ ਕੁਛ ਨਹੀਂ। ਜਿੰਨਾ ਵੀ ਪੈਸਾ ਹੈ ਉਹ ਸਾਰਾ ਕੇਂਦਰ ਵੱਲੋਂ ਆ।
ਜਿਹੜਾ ਅਲੱਗ-ਅਲੱਗ ਕੈਟਲਸ ਦਾ ਵੀ ਆ, ਉਹਨਾਂ ਦਾ ਨੁਕਸਾਨ ਵੀ ਆ, ਜਾਨਵਰਾਂ ਦਾ, ਮਵੇਸ਼ੀਆਂ ਦਾ ਜਿਹੜਾ ਨੁਕਸਾਨ ਆ, ਉਹਦੇ ਲਈ ਵੀ ਅਲੱਗ ਪੈਸਾ ਕੇਂਦਰ ਤੋਂ ਆਇਆ। ਉਹੀ ਪੈਸਾ ਹੈ ਜਿਹੜਾ ਇਹ ਭੇਡਾਂ ਦਾ, ਬੱਕਰੀਆਂ ਦਾ, ਮੱਝਾਂ ਦਾ, ਗਾਵਾਂ ਦਾ, ਉਹ ਵੀ ਕੇਂਦਰ ਤੋਂ ਪੈਸਾ ਆਇਆ। ਉਹਦਾ ਵੀ ਪੂਰਾ ਡਾਟਾ ਮੈਂ ਤੁਹਾਨੂੰ ਟੋਟਲ ਅੰਕੜੇ ਸਮੇਤ ਦੇ ਦੂੰਗਾ। ਧੰਨਵਾਦ।